ਮੈਂ ਵੀ ਸੰਗਤ ਦਾ ਹਿੱਸਾ ਹਾਂ ਜੀ। ਨਗਰ ਕੀਰਤਨ ਦਾ ਸਵਾਗਤ ਕੀਤਾ, ਗਾਰਡ ਆਫ ਆਨਰ ਹੋਇਆ ਗੁਰੂ ਸਾਹਿਬ ਨੂੰ, ਔਰ ਉਸ ਤੋਂ ਸਿਵਾਏ ਸੰਗਤਾਂ ਨੇ ਆਪਣਾ ਪੂਰੀ ਸ਼ਰਧਾ ਦੇ ਨਾਲ ਜਿਹੜਾ ਹੈਗਾ ਰੁਮਾਲਾ ਸਾਹਿਬ ਭੇਟ ਕੀਤੇ ਆ, ਫੁੱਲਾਂ ਦੇ ਹਾਰ, ਹੋਰ ਫੁੱਲਾਂ ਦੀ ਵਰਸ਼ਾ ਹੋਈ ਆ। ਸੰਗਤ ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਇਹ ਕੁਰਬਾਨੀ ਦਾ ਜਜ਼ਬਾ, ਇਹਨੂੰ ਲੈ ਕੇ ਖਾਸ ਕਰਕੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਚੇਤਨਾ ਪੈਦਾ ਹੋ ਰਹੀ ਆ। ਔਰ Punjab ਸਰਕਾਰ ਦਾ ਉਪਰਾਲਾ ਵੀ ਇਹੀ ਆ ਕਿ ਆਪਣੇ ਬੱਚਿਆਂ ਨੂੰ ਸਿਖਾਉਣਾ ਕਿ ਕਿਸ ਤਰ੍ਹਾਂ ਸ਼ਾਂਤ ਰਹਿ ਕੇ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਿਸ ਤਰ੍ਹਾਂ ਕਰਨਾ, ਜਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਨੂੰ ਸਿਖਾਇਆ, ਭਾਈ ਮਤੀ ਦਾਸ, ਸਤੀ ਦਾਸ ਔਰ ਭਾਈ ਦਿਆਲਾ ਜੀ ਨੇ। ਸੋ ਇਹ ਜਿਹੜਾ ਅਸੀਂ ਕੱਲ੍ਹ ਨੂੰ ਸਾਰੇ ਨਗਰ ਕੀਰਤਨ ਅਨੰਦਪੁਰ ਸਾਹਿਬ ਪਹੁੰਚਣਗੇ। ਉਸ ਤੋਂ ਬਾਅਦ ਉੱਥੇ ਜਿਹੜਾ ਹੈਗਾ ਢਾਡੀ ਜਥੇ ਨਿਹੰਗ ਸਿੰਘ ਆਪਣੇ ਕਰਤੱਵ ਦਿਖਾਣਗੇ, ਪ੍ਰਚਾਰ ਕਰਨਗੇ। ਵਿਧਾਨ ਸਭਾ ਦਾ ਉਚੇਚੇ ਤੌਰ ਤੇ ਸੈਸ਼ਨ ਹੋ ਰਿਹਾ, ਉਹਦੇ ਸਿਰਫ ਤੇ ਸਿਰਫ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦਿੱਤੀਆਂ ਜਾਣਗੀਆਂ ਤਾਂ ਕਿ ਸਾਡਾ ਸੁਨੇਹਾ ਪੂਰੀ ਦੁਨੀਆ 'ਚ ਪਹੁੰਚੇ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਸਰਬ ਧਰਮ ਸੰਮੇਲਨ ਕਰਾਇਆ ਜਾ ਰਿਹਾ ਵੀ ਦੇਸ਼ ਦੇ ਕੋਨੇ-ਕੋਨੇ ਤੋਂ ਸਾਰੇ ਧਰਮ ਗੁਰੂ ਆ ਰਹੇ ਆ। ਸਾਡਾ ਮਕਸਦ ਹੈ ਕਿ ਜਿਹੜਾ ਗੁਰੂ ਦਾ ਸੁਨੇਹਾ ਉਹ ਪੂਰੇ ਦੇਸ਼ ਦੁਨੀਆ 'ਚ ਪਹੁੰਚੇ ਜੀ।
ਔਰ ਮੈਂ ਧੰਨਵਾਦ ਕਰਦਾ ਹਾਂ Punjab ਸਰਕਾਰ ਦਾ, ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੁਨੇਹਾ ਅਜਿਹੇ ਸਮਾਗਮ ਕਰਾ ਕੇ, ਦੇਖੋ ਕੀਰਤਨ ਦਰਬਾਰ, ਲਾਈਟ ਐਂਡ ਸਾਊਂਡ ਸ਼ੋਅ, nagar kirtan ਤੇ ਹੁਣ ਜਿਹੜਾ ਹੈ ਤੇਈ, ਚੌਵੀ, ਪੱਚੀ ਨੂੰ ਜਿਹੜਾ ਹੈ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਵੱਡੇ ਸਮਾਗਮ ਹੋਣੇ ਨੇ। ਉਹ ਇੱਕ ਸੁਨੇਹਾ ਹੈ ਗੁਰੂ ਸਾਹਿਬ ਦੀ ਸਿੱਖਿਆ ਨੂੰ ਘਰ ਘਰ ਪਹੁੰਚਾਉਣ ਦਾ, ਆਉਣ ਵਾਲੀ ਜਨਰੇਸ਼ਨ ਨੂੰ ਸੱਚ ਤੇ ਸੁੱਚ ਤੇ ਪਹਿਰਾ ਦੇਣ ਦਾ ਸੰਦੇਸ਼ ਜਿਹੜਾ ਹੈ, ਉਹਦੇ ਵਿੱਚ ਮੈਂ ਸਮਝਦਾ ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਉਹ ਸਹਾਈ ਹੋਣਗੇ ਜੀ।
ਐਮਐਲਏ ਸਾਹਿਬ, ਜਿਸ ਤਰ੍ਹਾਂ ਅ, ਨਗਰ ਨਿਗਮ ਵਿੱਚ ਨਵਾਂ ਐਡੀਟੋਰੀਅਮ ਬਣਿਆ, ਤੁਸੀਂ ਮਤਾ ਪਵਾ ਕੇ ਨਾਮ ਰਖਵਾਇਆ, ਉਹਦੇ ਬਾਰੇ ਵੀ ਦੱਸ ਦਿਓ ਤੇ ਅੱਗੇ ਵੀ ਇਸ ਤਰ੍ਹਾਂ ਦਾ ਕੋਈ ਕਾਰਜ ਕੀਤਾ ਜਾਏਗਾ?
ਦੇਖੋ ਜੀ, ਇਹ ਸ਼ਹਾਦਤ ਜਿਹੜੀ ਹੈ ਨਾ, ਉਹ ਮਨੁੱਖਤਾ ਦੀ ਸ਼ਹਾਦਤ ਹੈ, ਇਹ ਕਿਸੇ ਧਰਮ ਤੱਕ ਨਹੀਂ ਸੀਮਤ। ਤੇ ਸਾਨੂੰ ਸਾਰਿਆਂ ਨੂੰ ਜਿਹੜੀ ਹੈ ਇਸ ਗੱਲ ਦੀ ਜਿਹੜਾ ਹੈ ਖੁਸ਼ੀ ਹੋਣੀ ਚਾਹੀਦੀ ਹੈ ਕਿ ਉਸ ਮਹਾਨ ਗੁਰੂ ਦੇ ਜਿਹੜੀ ਹੈ ਸ਼ਹਾਦਤ ਨੂੰ ਸਮਰਪਿਤ ਅਸੀਂ ਜਿਹੜਾ ਹੈ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਨਵਾਂ ਆਡੀਟੋਰੀਅਮ ਬਣਿਆ ਸੀ, ਉਸ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਹਾਲ ਜਿਹੜਾ ਹੈ ਰੱਖਿਆ ਗਿਆ ਹੈ, ਪ੍ਰਵਾਨਿਤ ਹੋਇਆ ਹੈ। ਨਾਲ ਹੀ ਕੱਲ੍ਹ ਅਸੀਂ ਜਿਹੜਾ ਹੈ ਮੋਤੀ ਬਾਗ ਸਾਹਿਬ ਦੇ ਬਾਹਰ ਇੱਕ ਨਵਾਂ ਖੰਡਾ ਚੌਂਕ ਸਥਾਪਿਤ ਜਿਹੜਾ ਹੈ, ਉਹਦੀ ਵੀ ਇਨੌਗਰੇਸ਼ਨ ਕੱਲ੍ਹ ਕਰਾਂਗੇ, ਉਹ ਵੀ ਗੁਰੂ ਸਾਹਿਬ ਨੂੰ ਸਮਰਪਿਤ ਕਰਾਂਗੇ ਜੀ।